ਕੁਝ ਅਲਬਰਟਾ ਦੇ ਵਿੱਚੋਂ, ਕੁਝ ਹੋਰ ਪ੍ਰੇਰੀ ਸੂਬਿਆਂ ਦੇ ਵਿੱਚੋਂ, ਬੀਸੀ ਬਹੁਤਾ ਜ਼ਿਆਦਾ ਨਹੀਂ ਹੈ, ਪਰ ਵੈਸਟਰਨ ਕੈਨੇਡਾ ਜਿਹੜਾ ਪਾਰਟ ਹੈ, ਉਹਦੇ ਵਿੱਚ ਬੀਸੀ ਤਾਂ ਆਉਂਦਾ ਹੈ, ਪਰ ਉਹ ਇੱਕ ਰੌਲਾ ਜਿਹਾ ਚੱਲਦਾ ਕਿ ਰੈਫਰੈਂਡਮ ਹੋ ਜਾਵੇ, ਆਹ ਹੋ ਜਾਵੇ, ਤੇ ਇੱਕ ਕੋਈ ਸਰਵੇਖਣ ਵੀ ਹੋਏ ਨੇ ਜਿਹਦੇ ਵਿੱਚੋਂ ਕਹਿੰਦੇ ਨੇ ਕਿ ਅਲ- ਅਲਬਰਟਾ ਵਾਸੀ ਚਾਰ ਵਿੱਚੋਂ ਇੱਕ ਚਾਹੁੰਦੇ ਨੇ ਕਿ ਅਸੀਂ ਵੱਖਰੇ ਹੋ ਜਾਈਏ ਕੈਨੇਡਾ ਨਾਲੋਂ, ਅਸੀਂ ਵੱਖਰੇ ਰਹੀਏ। ਪਰ ਇਲੈਕਸ਼ਨਾਂ ਦੇ ਸਮੇਂ ਤੇ ਜਿਹੜੀ ਗੱਲ ਕੀਤੀ ਜਾ ਰਹੀ, ਉਸ ਨੂੰ ਲੈ ਕੇ ਕੁਝ ਲੋਕ ਨਾਰਾਜ਼ ਨੇ ਕਿ ਇਲੈਕਸ਼ਨ ਦੇ ਸਮੇਂ ਤੇ ਗੱਲ ਨਹੀਂ ਹੋਣੀ ਚਾਹੀਦੀ ਤੇ ਇਹਦੇ ਨਾਲ ਹੋਰ ਜ਼ਿਆਦਾ ਜਿਹੜੀ ਕੰਪਲਿਕੇਸ਼ਨਸ ਆ ਪੈਦਾ ਹੋਣਗੀਆਂ।
ਜੀ।
ਪਰ ਇਹ ਵੈਸਟਰਨ ਸੈਕਸੈਸ਼ਨ ਜਾਂ ਵੈਸਟਰਨ ਦੇ ਅਲੱਗ ਹੋਣ ਦੀ ਜਿਹੜੀ ਕਹਾਣੀ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਔਰ ਮੈਜੋਰਟੀ ਆਫ ਕੈਨੇਡੀਅਨ ਇਹ ਸੋਚਦੇ ਨੇ ਕਿ ਵੈਸਟਰਨ ਸੈਪਰੇਟਿਜ਼ਮ ਜਿਹੜਾ ਹੈ, ਇਹ ਸੀਰੀਅਸ ਹੈ, ਇਹ ਬੜੀ ਸੀਰੀਅਸ ਗੱਲ ਹੈ। ਤੇ ਮੈਜੋਰਟੀ ਕੈਨੇਡੀਅਨ ਜਿਹੜੇ ਸਾਰੇ ਰੀਜਨ ਦੇ ਵਿੱਚ ਤੇ ਸਾਰੇ ਗਰੁੱਪਸ ਦੇ, ਉਹ ਇਹ ਕਹਿੰਦੇ ਨੇ ਕਿ ਵੈਸਟਰਨ ਸੋਵਰੈਨਿਟੀ ਜਿਹੜੀ ਹੈ, ਇਸ ਨੂੰ ਸੀਰੀਅਸਲੀ ਲਿਆ ਜਾਣਾ ਚਾਹੀਦਾ ਹੈ, ਚਾਹੇ ਚੰਗੀ ਸੈਂਸ ਵਿੱਚ ਲਓ, ਚਾਹੇ ਮਾੜੀ ਦੇ ਵਿੱਚ। ਇੱਕ ਇੱਕ ਰਿਸਰਚ ਜਿਹੜੀ ਹੋਈ ਆ, ਉਹਦੇ ਵਿੱਚ ਪੰਜ ਵਿੱਚੋਂ ਤਿੰਨ ਕੈਨੇਡੀਅਨ ਜਿਹੜੇ ਨੇ, ਉਹ ਕਹਿੰਦੇ ਨੇ ਕਿ ਬੱਤੀ ਤੇਤੀ ਪਰਸੈਂਟ ਉਹ ਕਹਿੰਦੇ ਨੇ ਕਿ ਇਸ ਨੂੰ ਸੀਰੀਅਸਲੀ ਲਿਆ ਜਾਵੇ, ਤੇ ਤੀਹ ਪਰਸੈਂਟ ਕਹਿੰਦੇ ਨੇ ਕਿ ਥੋੜ੍ਹਾ ਜਿਹਾ ਸੀਰੀਅਸਲੀ ਲੈ ਲਓ। ਤੇ ਇਹਦੇ ਵਿੱਚ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਫੋਲੋਅਰ ਨੇ, ਉਹ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਸਮਝਦੇ ਨੇ, ਉਹ ਉਣੰਜਾ ਪਰਸੈਂਟ ਨੇ। ਤੇ ਜੇ ਲਿਬਰਲ ਦੇ ਵਿੱਚ ਇਹੋ ਹੀ ਜਿਹੜਾ ਔਸਤ ਕੱਢੀ ਜਾਵੇ ਤਾਂ ਬਾਈ ਪਰਸੈਂਟ ਲੋਕ ਇੱਦਾਂ ਸੋਚਦੇ ਨੇ ਕਿ ਵੈਸਟਰਨ ਜਿਹੜਾ ਵੱਖਰੇ ਹੋਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਔਰ ਇਹਦੇ ਵਿੱਚ ਪ੍ਰੇਰੀ ਸੂਬਿਆਂ ਦੇ ਵਿੱਚ ਸਾਢੇ ਤਰੇਹਠ ਫੀਸਦੀ ਲੋਕ ਜਿਹੜੇ ਨੇ, ਉਹ ਉਹ ਸਮਝਦੇ ਨੇ ਕਿ ਇਹ ਇਸ ਵੈਸਟਰਨ ਅਲੱਗ ਹੋਣ ਨੂੰ ਜਿਹੜਾ ਆ ਉਹ ਸੀਰੀਅਸਲੀ ਲੈਣਾ ਚਾਹੀਦਾ ਹੈ। ਔਰ ਇਹ ਜਿਹੜਾ ਇਹ ਓਨਟੇਰੀਓ ਦੇ ਵਿੱਚ ਸਿਰਫ ਇਕਾਹਠ ਫੀਸਦੀ ਤੇ ਕਿਊਬਿਕ ਦੇ ਵਿੱਚ ਤਰੇਹਠ ਫੀਸਦੀ ਜਿਹੜੇ ਲੋਕ ਨੇ ਅਜਿਹਾ ਸੋਚਦੇ ਨੇ। ਪਿਛਲੇ ਹਫਤੇ ਅਲਬਰਟਾ ਦੀ ਪ੍ਰੀਮੀਅਰ ਨੇ ਕਿਹਾ ਸੀ ਕਿ ਜੇ ਲਿਬਰਲ ਫੈਡਰਲ ਇਲੈਕਸ਼ਨ ਜਿੱਤ ਜਾਂਦੇ ਨੇ ਤਾਂ ਮਾਰਕ ਕਾਰਨੀ ਨੂੰ ਅਲਬਰਟਾ ਦੇ ਨਾਲ ਜਿਹੜੇ ਵਿਗੜੇ ਹੋਏ ਸੰਬੰਧ ਨੇ ਜਾਂ ਖਰਾਬ ਹੋਏ ਰਿਸ਼ਤੇ ਨੇ, ਉਹਨਾਂ ਨੂੰ ਸੁਧਾਰਨ ਲਈ ਕੁਛ ਨਾ ਕੁਛ ਵੱਖਰਾ ਕਰਨਾ ਪਏਗਾ। ਇਹ ਇੱਕ ਵੱਖਰੀ ਚੀਜ਼ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਇੱਕ ਰਿਫਾਰਮ ਪਾਰਟੀ ਦੇ ਆਗੂ ਪ੍ਰੈਸਟਨ ਮੈਨਿੰਗ ਨੇ ਕਹਿ ਦਿੱਤਾ ਸੀ ਕਿ ਜੇ ਕਾਰਨੀ ਨੂੰ ਵੋਟ ਪਾਈ ਜਾਂਦੀ ਤਾਂ ਉਹਦਾ ਮਤਲਬ ਇਹ ਹੋਵੇਗਾ ਕਿ ਵੈਸਟਰਨ ਜਿਹੜੇ ਲੋਕ ਨੇ, ਵੈਸਟਰਨ ਜਿਹੜੇ ਪ੍ਰੋਵਿੰਸ ਨੇ, ਉਹਨਾਂ ਨੂੰ ਵੱਖਰੇ ਕਰਨ ਦਾ ਅਸੀਂ ਰਸਤਾ ਖੋਲ੍ਹ ਰਹੇ ਹਾਂ। ਸੋ ਇਸ ਦੇ ਜਵਾਬ ਦੇ ਵਿੱਚ ਪੀਅਰ ਪੋਲੀਐਵ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਉਹਨਾਂ ਨੇ ਕਿਹਾ ਸੀ ਕਿ ਨਹੀਂ, ਮੈਂ ਇਸ ਦੇ ਨਾਲ ਸਹਿਮਤ ਨਹੀਂ ਹਾਂ, ਭਾਵੇਂ ਕਿ ਉਹ ਸਾਡੇ ਸਾਬਕਾ ਆਗੂ ਹੈਗੇ ਨੇ, ਪਰ ਜਿਹੜੀ ਉਹਨਾਂ ਨੇ ਗੱਲ ਕੀਤੀ ਆ ਉਹ ਵਾਜਬ ਨਹੀਂ।
ਹੂੰ
ਕੁਝ ਅਲਬਰਟਾ ਦੇ ਵਿੱਚੋਂ, ਕੁਝ ਹੋਰ ਪ੍ਰੇਰੀ ਸੂਬਿਆਂ ਦੇ ਵਿੱਚੋਂ, ਬੀਸੀ ਬਹੁਤਾ ਜ਼ਿਆਦਾ ਨਹੀਂ ਹੈ, ਪਰ ਵੈਸਟਰਨ ਕੈਨੇਡਾ ਜਿਹੜਾ ਪਾਰਟ ਹੈ, ਉਹਦੇ ਵਿੱਚ ਬੀਸੀ ਤਾਂ ਆਉਂਦਾ ਹੈ, ਪਰ ਉਹ ਇੱਕ ਰੌਲਾ ਜਿਹਾ ਚੱਲਦਾ ਕਿ ਰੈਫਰੈਂਡਮ ਹੋ ਜਾਵੇ, ਆਹ ਹੋ ਜਾਵੇ, ਤੇ ਇੱਕ ਕੋਈ ਸਰਵੇਖਣ ਵੀ ਹੋਏ ਨੇ ਜਿਹਦੇ ਵਿੱਚੋਂ ਕਹਿੰਦੇ ਨੇ ਕਿ ਅਲ ਅਲਬਰਟਾ ਵਾਸੀ ਚਾਰ ਵਿੱਚੋਂ ਇੱਕ ਚਾਹੁੰਦੇ ਨੇ ਕਿ ਅਸੀਂ ਵੱਖਰੇ ਹੋ ਜਾਈਏ ਕੈਨੇਡਾ ਨਾਲੋਂ, ਅਸੀਂ ਵੱਖਰੇ ਰਹੀਏ।
ਹੂੰ ਹੂੰ
ਪਰ ਇਲੈਕਸ਼ਨਾਂ ਦੇ ਸਮੇਂ ਤੇ ਜਿਹੜੀ ਗੱਲ ਕੀਤੀ ਜਾ ਰਹੀ, ਉਸ ਨੂੰ ਲੈ ਕੇ ਕੁਝ ਲੋਕ ਨਾਰਾਜ਼ ਨੇ ਕਿ ਇਲੈਕਸ਼ਨ ਦੇ ਸਮੇਂ ਤੇ ਗੱਲ ਨਹੀਂ ਹੋਣੀ ਚਾਹੀਦੀ ਤੇ ਇਹਦੇ ਨਾਲ ਹੋਰ ਜ਼ਿਆਦਾ ਜਿਹੜੀ ਕੰਪਲਿਕੇਸ਼ਨਸ ਆ ਪੈਦਾ ਹੋਣਗੀਆਂ।
ਜੀ।
ਪਰ ਇਹ ਵੈਸਟਰਨ ਸੈਕਸੈਸ਼ਨ ਜਾਂ ਵੈਸਟਰਨ ਦੇ ਅਲੱਗ ਹੋਣ ਦੀ ਜਿਹੜੀ ਕਹਾਣੀ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ।
ਔਰ ਮੈਜੋਰਟੀ ਆਫ ਕੈਨੇਡੀਅਨ ਇਹ ਸੋਚਦੇ ਨੇ ਕਿ ਵੈਸਟਰਨ ਸੈਪਰੇਟਿਜ਼ਮ ਜਿਹੜਾ ਹੈ, ਇਹ ਸੀਰੀਅਸ ਹੈ, ਇਹ ਬੜੀ ਸੀਰੀਅਸ ਗੱਲ ਹੈ। ਤੇ ਮੈਜੋਰਟੀ ਕੈਨੇਡੀਅਨ ਜਿਹੜੇ ਸਾਰੇ ਰੀਜਨ ਦੇ ਵਿੱਚ ਤੇ ਸਾਰੇ ਗਰੁੱਪਸ ਦੇ, ਉਹ ਇਹ ਕਹਿੰਦੇ ਨੇ ਕਿ ਵੈਸਟਰਨ ਸੋਵਰੈਨਿਟੀ ਜਿਹੜੀ ਹੈ, ਇਸ ਨੂੰ ਸੀਰੀਅਸਲੀ ਲਿਆ ਜਾਣਾ ਚਾਹੀਦਾ ਹੈ, ਚਾਹੇ ਚੰਗੀ ਸੈਂਸ ਵਿੱਚ ਲਓ, ਚਾਹੇ ਮਾੜੀ ਦੇ ਵਿੱਚ। ਇੱਕ ਇੱਕ ਰਿਸਰਚ ਜਿਹੜੀ ਹੋਈ ਆ, ਉਹਦੇ ਵਿੱਚ ਪੰਜ ਵਿੱਚੋਂ ਤਿੰਨ ਕੈਨੇਡੀਅਨ ਜਿਹੜੇ ਨੇ, ਉਹ ਕਹਿੰਦੇ ਨੇ ਕਿ ਬੱਤੀ ਤੇਤੀ ਪਰਸੈਂਟ ਉਹ ਕਹਿੰਦੇ ਨੇ ਕਿ ਇਸ ਨੂੰ ਸੀਰੀਅਸਲੀ ਲਿਆ ਜਾਵੇ ਤੇ ਤੀਹ ਪਰਸੈਂਟ ਕਹਿੰਦੇ ਨੇ ਕਿ ਥੋੜ੍ਹਾ ਜਿਹਾ ਸੀਰੀਅਸਲੀ ਲੈ ਲਓ। ਤੇ ਇਹਦੇ ਵਿੱਚ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਫੋਲੋਅਰ ਨੇ, ਉਹ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਸਮਝਦੇ ਨੇ, ਉਹ ਉਣੰਜਾ ਪਰਸੈਂਟ ਨੇ। ਤੇ ਜੇ ਲਿਬਰਲ ਦੇ ਵਿੱਚ ਇਹੋ ਹੀ ਜਿਹੜਾ ਔਸਤ ਕੱਢੀ ਜਾਵੇ ਤਾਂ ਬਾਈ ਪਰਸੈਂਟ ਲੋਕ ਇੱਦਾਂ ਸੋਚਦੇ ਨੇ ਕਿ ਵੈਸਟਰਨ ਜਿਹੜਾ ਵੱਖਰੇ ਹੋਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਔਰ ਇਹਦੇ ਵਿੱਚ ਪ੍ਰੇਰੀ ਸੂਬਿਆਂ ਦੇ ਵਿੱਚ ਸਾਢੇ ਤਰੇਹਠ ਫੀਸਦੀ ਲੋਕ ਜਿਹੜੇ ਨੇ, ਉਹ ਉਹ ਸਮਝਦੇ ਨੇ ਕਿ ਇਹ ਇਸ ਵੈਸਟਰਨ ਅਲੱਗ ਹੋਣ ਨੂੰ ਜਿਹੜਾ ਆ, ਉਹ ਸੀਰੀਅਸਲੀ ਲੈਣਾ ਚਾਹੀਦਾ ਹੈ। ਔਰ ਇਹ ਜਿਹੜਾ ਇਹ ਓਨਟੇਰੀਓ ਦੇ ਵਿੱਚ ਸਿਰਫ ਇਕਾਹਠ ਫੀਸਦੀ ਤੇ ਕਿਊਬਿਕ ਦੇ ਵਿੱਚ ਤਰੇਹਠ ਫੀਸਦੀ ਜਿਹੜੇ ਲੋਕ ਨੇ ਅਜਿਹਾ ਸੋਚਦੇ ਨੇ। ਪਿਛਲੇ ਹਫਤੇ ਅਲਬਰਟਾ ਦੀ ਪ੍ਰੀਮੀਅਰ ਨੇ ਕਿਹਾ ਸੀ ਕਿ ਜੇ ਲਿਬਰਲ ਫੈਡਰਲ ਇਲੈਕਸ਼ਨ ਜਿੱਤ ਜਾਂਦੇ ਨੇ ਤਾਂ ਮਾਰਕ ਕਾਰਨੀ ਨੂੰ ਅਲਬਰਟਾ ਦੇ ਨਾਲ ਜਿਹੜੇ ਵਿਗੜੇ ਹੋਏ ਸੰਬੰਧ ਨੇ ਜਾਂ ਖਰਾਬ ਹੋਏ ਰਿਸ਼ਤੇ ਨੇ, ਉਹਨਾਂ ਨੂੰ ਸੁਧਾਰਨ ਲਈ ਕੁਛ ਨਾ ਕੁਛ ਵੱਖਰਾ ਕਰਨਾ ਪਏਗਾ। ਇਹ ਇੱਕ ਵੱਖਰੀ ਚੀਜ਼ ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਸਾਬਕਾ ਇੱਕ ਰਿਫਾਰਮ ਪਾਰਟੀ ਦੇ ਆਗੂ ਪ੍ਰੈਸਟਨ ਮੈਨਿੰਗ ਨੇ ਕਹਿ ਦਿੱਤਾ ਸੀ ਕਿ ਜੇ ਕਾਰਨੀ ਨੂੰ ਵੋਟ ਪਾਈ ਜਾਂਦੀ ਤਾਂ ਉਹਦਾ ਮਤਲਬ ਇਹ ਹੋਵੇਗਾ ਕਿ ਵੈਸਟਰਨ ਜਿਹੜੇ ਲੋਕ ਨੇ, ਵੈਸਟਰਨ ਜਿਹੜੇ ਪ੍ਰੋਵਿੰਸ ਨੇ, ਉਹਨਾਂ ਨੂੰ ਵੱਖਰੇ ਕਰਨ ਦਾ ਅਸੀਂ ਰਸਤਾ ਖੋਲ੍ਹ ਰਹੇ ਹਾਂ। ਸੋ ਇਸ ਦੇ ਜਵਾਬ ਦੇ ਵਿੱਚ ਪੀਅਰ ਪੋਲੀਐਵ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਉਹਨਾਂ ਨੇ ਕਿਹਾ ਸੀ ਕਿ ਨਹੀਂ, ਮੈਂ ਇਸ ਦੇ ਨਾਲ ਸਹਿਮਤ ਨਹੀਂ ਹਾਂ, ਭਾਵੇਂ ਕਿ ਉਹ ਸਾਡੇ ਸਾਬਕਾ ਆਗੂ ਹੈਗੇ ਨੇ, ਪਰ ਜਿਹੜੀ ਉਹਨਾਂ ਨੇ ਗੱਲ ਕੀਤੀ ਆ ਉਹ ਵਾਜਬ ਨਹੀਂ।
ਹੂੰ।